ਫਗਵਾੜਾ ਦੇ ਇੱਕ ਮੰਦਿਰ ਦੇ ਪ੍ਰਧਾਨ ਤੇ ਕਮੇਟੀ ਮੈਂਬਰ ਇੱਕ ਔਰਤ ਨੇ ਜਾਦੂ ਟੂਣੇ ਕਰਨ ਦੇ ਹੈਰਾਨ ਕਰਦੇ ਆਰੋਪ ਲਗਾਏ ਹਨ, ਜਿਸ ਨੂੰ ਲੈ ਕੇ ਕੁਝ ਸੀਸੀਟੀਵੀ ਵੀਡੀਓ ਵੀ ਸਾਂਝੀਆਂ ਕੀਤੀਆਂ ਗਈਆਂ ਹਨ, ਜਦਕਿ ਦੂਜੇ ਪਾਸੇ ਦੂਜੀ ਧਿਰ ਵੀ ਕੈਮਰੇ ਸਾਹਮਣੇ ਆਈ ਤੇ ਉਹਨਾਂ ਇਸ ਮਾਮਲੇ ਨੂੰ ਲੈ ਕੇ ਆਪਣਾ ਪੱਖ ਰੱਖਿਆ ਤੇ ਦੂਜੀ ਧਿਰ ਤੇ ਦੋਸ਼ ਲਗਾਏ। ਫਗਵਾੜਾ ਦੇ ਖੋਸਲਾ ਪਰਿਵਾਰ ਦੇ ਦੀਪਕ ਖੋਸਲਾ ਦੀ ਪਤਨੀ ਗੀਤਾ ਖੋਸਲਾ ਨੇ ਮੰਦਰ ਦੇ ਪ੍ਰਧਾਨ ਵਿਪਿਨ ਧੀਰ ਤੇ ਜਾਦੂ ਟੂਣੇ ਕਰਨ ਜਿਹੇ ਗੰਭੀਰ ਦੋਸ਼ ਲਗਾਏ ਹਨ ਤੇ ਕਿਹਾ ਹੈ ਕਿ ਇਹ ਮੰਦਰਾਂ ਵਿੱਚ ਹਿੰਦੂ ਪਰੰਪਰਾ ਦੇ ਉਲਟ ਕੰਮ ਕਰਦੇ ਹਨ। ਉਹਨਾਂ ਕਿਹਾ ਕਿ ਅਸੀਂ ਇਹਨਾਂ ਨੂੰ ਪ੍ਰਧਾਨ ਬਣਾਇਆ ਸੀ ਅਤੇ ਪਿਛਲੇ 35 ਤੋਂ 38 ਸਾਲਾਂ ਦਾ ਮੰਦਰ ਦਾ ਹਿਸਾਬ ਇਹਨਾਂ ਨੇ ਨਹੀਂ ਦਿੱਤਾ। ਉਹਨਾਂ ਕੁਝ ਸੀਸੀਟੀਵੀ ਵੀਡੀਓ ਦਿਖਾਉਂਦੇ ਹੋਏ ਕਿਹਾ ਕਿ ਇਸ ਸੰਬੰਧੀ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਦਿੱਤੀ ਜਾ ਰਹੀ ਹੈ।
ਅੱਜ ਹੀ ਅਸੀਂ ਮੰਦਰ ਦੇ ਵਿੱਚ ਮੀਟਿੰਗ ਇਸ ਸੰਬੰਧ ਵਿੱਚ ਰੱਖੀ ਆ। ਅੱਜ ਦਾ ਵਿਸ਼ਾ ਹੈਗਾ, ਮੰਦਰ ਦੇ ਵਿੱਚ ਆ ਕੇ ਕੁਝ ਲੋਕ ਤੰਤਰ ਮੰਤਰ ਕਰਦੇ ਆ, ਜਿਹੜੇ ਕਿ ਸਾਡੇ ਧਰਮ ਵਾਸਤੇ ਇੱਕ ਕਲੰਕ ਆ। ਅੱਜ ਕੱਲ੍ਹ ਸਾਵਣ ਦਾ ਮਹੀਨਾ ਚੱਲਦਾ, ਮੈਂ ਰੂਟੀਨ ਚ ਆ ਕੇ ਸਾਵਣ ਮਾਸ ਦੇ ਵਿੱਚ ਇੱਥੇ ਅਰਚਨਾ ਪੂਜਾ ਕਰਨ ਆਉਂਦੀ ਆ। ਕੱਲ੍ਹ ਸਵੇਰੇ ਜਦੋਂ ਮੈਂ ਸਵੇਰੇ 10 ਵੱਜ ਕੇ 10-12 ਮਿੰਟ ਦੇ ਮੰਦਰ ਆਈ ਹਾਂ, ਮੇਰੇ ਆਉਂਦੇ ਨੂੰ ਉਹ ਲੋਕ ਇੱਥੇ ਬੈਠੇ ਸੀ। ਬੈਠਣ ਤੋਂ ਬਾਅਦ ਮੈਂ ਆਪਣੀ ਪੂਜਾ ਅਰਚਨਾ ਕੀਤੀ ਔਰ ਕਰਨ ਤੋਂ ਬਾਅਦ ਮੈਂ ਜਦੋਂ ਬਾਹਰ ਗਈ, ਮੈਂ ਚਲੀ ਗਈ। ਉਸ ਤੋਂ ਬਾਅਦ ਇਹ ਲੋਕ ਉੱਠੇ, ਉਹ ਮੈਨੂੰ ਬੜੇ ਅਜੀਬ ਢੰਗ ਨਾਲ ਦੇਖ ਰਹੇ ਸੀ। ਜਦੋਂ ਮੈਂ ਚਲੀ ਗਈ, ਜਾਣ ਤੋਂ ਬਾਅਦ ਮੈਨੂੰ ਨਾ ਘਰ ਜਾ ਕੇ ਬੜੀ ਘਬਰਾਹਟ ਜਿਹੀ ਹੋਈ ਵੀ ਅੱਜ ਮੈਨੂੰ ਬੰਦਾ ਬੜਾ ਅਜੀਬ ਜਿਹਾ ਦੇਖ ਰਿਹਾ ਸੀ, ਵੀ ਕੋਈ ਦਾਲ 'ਚ ਕਾਲਾ ਤਾਂ ਨਹੀਂ, ਕਿਉਂਕਿ ਇਹ ਲੋਕ ਪਹਿਲਾਂ ਵੀ ਮਸ਼ਹੂਰ ਆ ਕਿ ਜਾਦੂ ਟੂਣੇ ਕਰਦੇ ਆ।
ਇਹ ਕੌਣ ਲੋਕ ਆ ਜਿਹੜੇ ਵਿਅਕਤੀਆਂ ਨੇ ਤੁਹਾਡੇ ਦੇ ਉੱਪਰ ਮਤਲਬ
ਇਹ ਕੰਮ ਕੀਤਾ? ਇਹ ਜੀ ਬੱਬੀ ਧੀਰ ਕਹਿੰਦੇ ਇਹਨਾਂ ਨੂੰ, ਉੱਦਾਂ ਇਹਨਾਂ ਦਾ ਨਾਮ ਵਿਪਨ ਧੀਰ ਆ। ਇਹ ਉਹ ਲੋਕ ਆ ਜਿਨ੍ਹਾਂ ਨੇ ਮੇਰੇ ਬੇਟੇ ਤੇ ਇੱਕ ਝੂਠਾ ਕੇਸ ਵੀ ਪਾਇਆ। ਇਹਨਾਂ ਨੇ ਕੇਸ ਪਾਇਆ ਕਿ ਇਹਨਾਂ ਨੇ ਮੰਦਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ। ਇਹਨਾਂ ਨੇ ਕੇਸ ਪਾਇਆ ਵੀ ਇਹ 50 ਜਨਾਨੀਆਂ ਦੇ ਵਿੱਚ ਮੇਰੀ ਨੂੰਹ ਨੂੰ ਇਹਨਾਂ ਦੇ ਬੇਟੇ ਨੇ ਛੇੜਿਆ। ਉਹ ਇਹ ਪ੍ਰੂਫ ਦੇ ਦੇਣ, ਮੰਦਰ ਆ ਕੇ ਲੋਕਾਂ ਜਾ ਕੇ ਦੱਸਣ, ਵੀ ਲੋਕਾਂ ਨੂੰ ਕਹਿਣ, ਇਹ ਆਪਣੇ ਪ੍ਰੂਫ ਦੇਣ। ਇਹਨਾਂ ਦੇ ਪ੍ਰੂਫ ਤਾਂ ਦੋ ਹੀ ਆ, ਇੱਕ ਸੱਸ ਜਾਂ ਇੱਕ ਸਹੁਰਾ। ਹੋਰ ਤਾਂ ਇਹਨਾਂ ਕੋਲ ਕੋਈ ਗਵਾਹ ਨਹੀਂ ਸੀ। ਅਸੀਂ ਆਪਣੀ ਗਵਾਹੀ ਦਿੱਤੀ ਆ, ਸਾਡੀ ਕਾਰਵਾਈ ਚੱਲ ਰਹੀ ਆ।
ਜਿਸ ਤਰ੍ਹਾਂ ਤੁਸੀਂ ਇਹਨਾਂ ਦੇ ਉੱਪਰ ਬਲੇਮ ਲਾ ਰਹੇ ਆ, ਕੋਈ ਆਪਣੇ ਕੋਲ ਕੋਈ ਪ੍ਰੂਫ ਵਗੈਰਾ ਹੈ?
ਹਾਂਜੀ। ਹਾਂਜੀ,
ਕੈਮਰੇ 'ਚ ਵਿਅਕਤੀ ਆਏ ਆ?
ਬਿਲਕੁਲ ਜੀ, ਮੈਂ ਜੋ ਵੀ ਗੱਲ ਕਹਿ ਰਹੀ ਹਾਂ, ਪਹਿਲੀ ਗੱਲਾਂ ਵੀ ਜਿਹੜੀ ਕੱਲ੍ਹ ਇਹਨਾਂ ਨੇ ਵਾਰਦਾਤ ਕੀਤੀ ਹੈ। ਕੱਲ੍ਹ ਜਦੋਂ ਮੈਂ ਇੱਥੋਂ ਮੰਦਰੋਂ ਬਾਹਰ ਨਿਕਲੀ, ਮੇਰੇ ਜਾਣ ਤੋਂ ਬਾਅਦ ਇਹਨਾਂ ਨੇ ਹੱਥ ਧੋਤੇ, ਹੱਥ ਧੋਣ ਤੋਂ ਬਾਅਦ ਆਏ, ਜਿੱਥੇ ਮੇਰੀ ਚੱਪਲ ਪਈ ਸੀ ਉੱਥੇ ਆਪਣੇ ਹੱਥ ਫੇਰੇ, ਵਿਚਾਰਿਆਂ ਨੂੰ ਕੁਛ ਨਹੀਂ ਲੱਭਿਆ। ਫਿਰ ਵਿਚਾਰੇ ਫੇਰ ਗਏ, ਫੇਰ ਆਏ, ਫਿਰ ਖੁਰਚ ਖੁਰਚ ਕੇ ਧੋਤੇ। ਉਹ ਸਾਰੇ ਸਾਡੇ ਕੋਲ ਸੀਸੀਟੀਵੀ ਇਹਨਾਂ ਦੇ ਕੈਮਰਿਆਂ 'ਚ ਇਹਨਾਂ ਦੀਆਂ ਰਿਕਾਰਡਿੰਗਾਂ ਹੈਗੀਆਂ। ਅਸੀਂ ਸਾਰੀਆਂ ਰਿਕਾਰਡਿੰਗਾਂ ਸਿਟੀ ਕੇਬਲ ਤੇ ਦੇ ਰਹੇ ਹਾਂ, ਪਲੱਸ SHO ਸਾਹਿਬ ਨੂੰ ਦੇ ਰਹੇ ਹਾਂ, DSP ਸਾਹਿਬ ਨੂੰ ਦੇ ਰਹੇ ਹਾਂ। ਇਹ ਤੋਂ ਇਲਾਵਾ ਇੰਨੇ 'ਚ ਨਹੀਂ ਗੱਲ ਮੁੱਕਦੀ। ਅੱਜ ਸਵੇਰੇ ਫੇਰ ਇਹਨਾਂ ਨੇ ਇੱਕ ਵਾਰਦਾਤ ਕੀਤੀ। ਅੱਜ ਸਵੇਰੇ ਇਹ 6:20 ਤੇ ਮੰਦਰ ਆਏ। ਆਉਣ ਤੋਂ ਬਾਅਦ ਇਹਨਾਂ ਨੇ ਹੌਲੀ ਦੇਣੇ ਜਿੱਥੇ ਕੱਲ ਹੀ ਇਹਨਾਂ ਨੇ ਵਾਰਦਾਤ ਕੀਤੀ, ਆਪਣਾ ਸਕੂਟਰ ਖੜਾ ਕੀਤਾ। ਸਕੂਟਰ ਖੜਾ ਕਰਨ ਤੋਂ ਬਾਅਦ ਬੱਬੀ ਧੀਰ ਜੀ ਨੇ ਕੀ ਕੀਤਾ? ਬੱਬੀ ਧੀਰ ਜੀ ਦੇ ਨਾਲ ਉਦੋਂ ਸ਼ਮਾ ਧੀਰ ਜੀ ਵੀ ਸੀਗੇ। ਇਹਨਾਂ ਨੇ ਪਹਿਲਾਂ ਖੁਸਰ ਖੁਸਰ ਕੀਤੀ, ਉਹਨਾਂ ਨੇ ਆਪਣਾ ਲਫਾਫਾ ਚੁੱਕਿਆ, ਢੇਰੀ ਕਰਤਾ, ਸਕੂਟਰ ਲਾਇਆ। ਸਕੂਟਰ ਲਾਉਣ ਤੋਂ ਬਾਅਦ ਪੈਰਾਂ ਦੇ ਨਾਲ ਜਿਹੜੀ ਰੇਤਾ ਸੀ ਉਹ ਸਾਰੀ ਖੰਡਾਤੀ, ਜਿਹੜੇ ਕਿ ਕੈਮਰੇ ਦੇ ਵਿੱਚ ਕੈਪਚਰ ਹੋ ਚੁੱਕੀ ਆ। ਅਸੀਂ ਸਾਰੀ ਪੁਲਿਸ ਨੂੰ ਦੇ ਰਹੇ ਹਾਂ।
ਜਿਹੜੀ ਸ਼ਮਾ ਧੀਰ ਹੈ, ਉਹ ਕੌਣ ਹੈ ਜੀ?
ਇਹ ਜੀ ਬੱਬੀ ਧੀਰ ਜੀ ਦੀ ਧਰਮ ਪਤਨੀ ਆ।
ਇਹ ਕਿੱਥੇ ਦੇ ਰਹਿਣ ਵਾਲੇ ਆ ਜੀ?
ਇਹ ਜੀ ਇੱਥੇ ਹੁਸ਼ਿਆਰਪੁਰ ਰੋਡ ਤੇ ਵਿਸ਼ਵਕਰਮਾ ਨਗਰ ਦੇ ਰਹਿਣ ਵਾਲੇ ਆ। ਇਹ ਉਹੀ ਲੇਡੀ ਆ ਜਿਨ੍ਹਾਂ ਨੇ ਪਹਿਲਾਂ ਸਾਡੇ ਮੰਦਰੋਂ ਪੈਸੇ ਵੀ ਚੋਰੀ ਕੀਤੇ ਸੀ।
ਕੀ ਆਪਾਂ ਮੰਗ ਰੱਖਦੇ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਤੇ ਸਾਨੂੰ ਬਹੁਤ ਮਾਣ ਆ ਕਿ ਪ੍ਰਸ਼ਾਸਨ ਸਾਡੀ ਇਹ ਸਾਰੀ ਗੱਲਬਾਤ ਸੁਣ ਕੇ ਸਾਡੀ ਇਸ ਸਮੱਸਿਆ ਦਾ ਸਮਾਧਾਨ ਕਰੂਗੇ। ਸਾਡੀ ਪਹਿਲੀ ਸਮੱਸਿਆ ਦਾ ਵੀ ਉਹ ਹੱਲ ਕਰਦੇ ਆ। ਸਾਡੀ ਕਿਹੜੀ ਅੱਜ ਦੀ ਅੱਜ ਸਾਡੀ ਇਹ ਮੰਗ ਆ ਵੀ ਇਹਨਾਂ ਲੋਕਾਂ ਨੂੰ ਮੰਦਰ ਚ ਆਉਣ ਤੋਂ ਰੋਕਿਆ ਜਾਵੇ।
ਉਧਰ ਦੂਜੇ ਪਾਸੇ ਵਿਪਿਨ ਧੀਰ ਨੇ ਉਹਨਾਂ ਦੀ ਪਤਨੀ ਤੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ ਹੈ ਤੇ ਉਲਟਾ ਉਹਨਾਂ ਨੇ ਖੋਸਲਾ ਪਰਿਵਾਰ ਤੇ ਹੀ ਦੋਸ਼ ਲਗਾਇਆ ਕਿ ਖੋਸਲਾ ਪਰਿਵਾਰ ਨੇ ਮੰਦਿਰ ਦੇ ਪੈਸੇ ਘਰ ਰੱਖੇ ਹੋਏ ਹਨ, ਜਿਸ ਨੂੰ ਜਮ੍ਹਾਂ ਕਰਵਾਉਣ ਲਈ ਜਦੋਂ ਕਿਹਾ ਗਿਆ ਤਾਂ ਉਹਨਾਂ ਨੇ ਉਲਟੇ ਸਿੱਧੇ ਆਰੋਪ ਲਗਾਉਣੇ ਸ਼ੁਰੂ ਕਰ ਦਿੱਤੇ।
ਪੂਰੇ 40 ਸਾਲ ਮੈਨੂੰ ਹੋ ਗਏ ਸੇਵਾ ਕਰਦੇ ਔਰ ਅੱਜ 2-3 ਸਾਲ ਤੋਂ ਨਾ ਖੋਸਲਾ ਪਰਿਵਾਰ, ਦੀਪਕ ਖੋਸਲਾ, ਉਹਦੀ ਵਾਈਫ ਸੁਪਾਨ ਖੋਸਲਾ, ਜਦੋਂ ਦੇ ਮੰਦਰ 'ਚ ਐਂਟਰ ਹੋਏ ਆ, ਉਦੋਂ ਤੋਂ ਮੰਦਰ ਵਿੱਚ ਕੋਈ ਨਾ ਕੋਈ ਕਲੇਸ਼ ਰਹਿੰਦਾ, ਹਰ ਵੇਲੇ ਮੰਦਰ 'ਚ ਕਲੇਸ਼ ਰਹਿੰਦਾ ਹੈ। ਅਸੀਂ ਸਿਰਫ ਉਹਨਾਂ ਨੂੰ ਇਹੀ ਗੱਲ ਕਿਹਾ ਸੀ ਕਿ ਝਾਈ ਦੀ ਜਦੋਂ ਡੈਥ ਹੋਈ, ਉਸ ਤੋਂ ਬਾਅਦ ਜਿਹੜੇ ਤੁਹਾਡੇ ਕੋਲ ਘਰ ਪੈਸੇ ਪਏ ਆ, ਉਹ ਤੁਸੀਂ ਮੰਦਰ ਮਾਲਕ ਸੇਵਕ ਸਾਹਿਬ ਦੇ ਜਮ੍ਹਾਂ ਕਰਾ ਦਿਓ, ਅਕਾਊਂਟ 'ਚ ਜਮ੍ਹਾਂ ਕਰਾਓ। ਉਹ ਸਾਨੂੰ ਕਹਿੰਦੇ ਅਸੀਂ ਨਹੀਂ ਜਮ੍ਹਾਂ ਕਰਾਣੇ ਉਹ ਪੈਸੇ ਜਮ੍ਹਾਂ। ਇਹੀ ਸਾਡਾ ਮੁੱਦਾ। ਉਸ ਤੋਂ ਬਾਅਦ ਸਾਡੇ ਨਾਲ ਹਰ ਵੇਲੇ ਕੋਈ ਨਾ ਕੋਈ ਕਲੇਸ਼ ਪਾਈ ਰੱਖਦੇ, ਹਰ ਵੇਲੇ ਕਲੇਸ਼ ਕੋਈ ਨਾ ਪਾਈ ਤੋਹਮਤ ਲਾਈ ਰੱਖਦੇ ਸਾਡੇ ਨਾਲ।
ਕੋਈ ਨਾ ਕੋਈ ਸਾਡੇ ਤੇ ਤੋਹਮਤ
ਮੇਨ ਕਾਰਨ ਕੀ ਹੈ ਜਿਹੜਾ ਕਲੇਸ਼ ਪਾਉਣ ਦਾ ਬਾਰ-ਬਾਰ?
ਬਾਰ ਬਾਰ ਇਹੀ ਹੈ ਜੀ, ਹੁਣ ਅਸੀਂ ਪੈਸੇ ਜਮ੍ਹਾਂ ਕਰਾਉਣ ਲਈ ਕਹਿ ਰਹੇ ਹਾਂ ਵਾਰ ਵਾਰ ਕਿ ਪੈਸੇ ਜਮ੍ਹਾਂ ਕਰਾਓ, ਸਾਡਾ ਤੁਹਾਡੇ ਨਾਲ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੈਗੀ। ਤੁਸੀਂ ਮੰਦਰ ਦੀ ਕਮੇਟੀ ਦੇ ਪੈਸੇ ਪਏ, ਤੁਸੀਂ ਘਰ ਕਾਹਤੇ ਰੱਖੇ, ਤੁਸੀਂ ਜਮ੍ਹਾਂ ਕਰਾ ਦਿਓ ਮੰਦਰ ਦੇ ਵਿੱਚ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਇਸ ਗੱਲ ਦਾ।
ਤੋਂ ਬਾਅਦ ਕਰੰਟ ਅੱਜ ਕੀ ਹੋਇਆ ਜਿਹੜਾ ਤੁਸੀਂ ਪ੍ਰੈਸ ਕਾਨਫਰੰਸ ਰੱਖੀ?
ਪ੍ਰੈਸ ਇਸ ਕਰਕੇ ਰੱਖੀ ਹੈ ਜੀ, ਚਾਂਦੀ ਦੇ ਪੱਤਰੇ ਸੀ ਮੈਂ ਚੜਾਉਂਦਾ ਸ਼ਿਵਲਿੰਗ ਤੇ, ਸੋਨ ਦੇ ਮੈਂ ਚੜਾਈ ਦੇ ਚੜਾਉਂਦਾ ਹੁੰਦਾ ਮੈਂ ਜੀ ਸ਼ਿਵਲਿੰਗ ਦੇ ਉੱਤੇ ਜੋ ਜਾਂਦਾ। ਉਹ ਤਾਂ ਮੈਂ ਸਵੇਰੇ 6 ਵਜੇ ਜਾਂਦਾ, ਉਹ ਜਾ ਕੇ ਮੰਦਰ ਜਾ ਕੇ ਉਹ ਤੋਂ ਮੈਂ 10, 9:30, 9:45 ਵਜੇ ਭੋਗ ਦੇਣ ਗਿਆ ਸੀਗਾ। ਉੱਥੇ ਸਭ ਉਹ ਮਮਤਾ ਆਪਣੇ ਆਪਣੇ ਉਹ ਵੀ ਖੋਸਲਾ ਵੀ ਉੱਥੇ ਸੀਗੀ, ਗੀਤਾ ਖੋਸਲਾ ਵੀ ਉੱਥੇ, ਉਹਦਾ ਸੁਨੀਲ ਸੂਦ ਵੀ ਉੱਥੇ ਹੀ ਸੀਗਾ। ਉਸ ਵੇਲੇ ਉਹ ਮੰਦਰ ਮੱਥਾ ਟੇਕ ਕੇ ਚਲ ਗਏ ਆ। ਉਹ ਚਲ ਗਏ ਤਾਂ ਮੈਂ ਵੀ ਉਸ ਵੇਲੇ ਬਾਹਰ ਆਇਆ ਵਾਂ। ਬਾਹਰ ਆਉਣ ਤੋਂ ਬਾਅਦ ਮੈਂ ਇੱਧਰ ਬਾਹਰ ਆਪਣੇ ਬੈਸ ਵਾਲੀ ਦੁਕਾਨ ਤੇ ਗਿਆ ਤੇ ਉੱਥੋਂ ਮੈਂ ਆਪਣੀ ਪਰਚੀ ਕੱਢੀਆਂ, ਹੱਥੋਂ ਗਿਆ ਉੱਧਰ ਪਰਚੀਆਂ ਕੱਢੀਆਂ, ਮੇਰੀਆਂ ਪਰਚੀਆਂ ਵਿੱਚੇ ਸੀ। ਉਹ ਇੱਦਾਂ ਪਰਚੀਆਂ ਜੋ ਡਿੱਗੀਆਂ, ਉੱਤੇ ਪੈਸੇ ਸਮਾਨ ਡਿੱਗਣ ਲੱਗ ਪਿਆ ਮੇਰਾ, ਤਾਂ ਨਾਲ ਹੀ ਉਸ ਵੇਲੇ ਮੈਂ ਥੱਲੇ ਆਪਣੇ ਕਾਗਜ਼ ਥੱਲੇ ਸੁੱਟ ਦਿੱਤੇ।
ਸਿੱਟਣ ਬਾਅਦ ਸਾਰਾ ਸਮਾਨ ਮੈਂ ਹੌਲੀ ਚੱਕਿਆ, ਪਹਿਲਾਂ ਗਿੱਲੇ ਹੱਥ ਕਰਕੇ, ਉਹਦਾ ਚੱਕ ਨਹੀਂ ਹੁੰਦਾ ਸੀਗਾ ਪੱਤਰੇ ਮੇਰੇ, ਮੈਂ ਚੱਕੇ ਆ ਉਹ। ਉਦੋਂ ਦੁਬਾਰਾ ਫੇਰ ਮੈਂ ਹੱਥ ਗਿੱਲੇ ਕਰਕੇ ਦੁਬਾਰਾ ਇਕੱਠੇ ਆ ਕੇ ਫੇਰ ਕੀਤੇ ਉਹ ਦੁਬਾਰਾ ਹੱਥਾਂ ਨਾਲ, ਉਹ ਮੈਂ ਚੱਕੇ ਦੁਬਾਰਾ ਆ ਕੇ ਫੇਰ ਕੀਤੇ ਆ। ਔਰ
ਸੋਸ਼ਲ ਮੀਡੀਆ ਤੇ ਸਰ ਫੇਸਬੁੱਕ ਤੇ ਪਾ ਰਹੇ ਵੀਡੀਓ, ਉਹ ਕਹਿੰਦੇ ਕੋਈ ਜਾਦੂ ਟੂਣਾ ਵਗੈਰਾ ਕਰਦੇ ਪਏ, ਕੀ
ਉਹ
ਇਹਨਾਂ ਨੇ ਵੀਡੀਓ
ਮੈਟਰ ਸੀ ਸਾਰਾ ਉਹ?
40 ਸਾਲ ਦੇ ਮੈਂ ਸੇਵਾ ਕਰਦਾ, ਮੈਂ ਕਦੀ ਟੂਣਾ ਕੀਤਾ ਨਹੀਂ ਮੈਂ ਦੇਤੀ।
ਐਡਿਟ ਕਰ ਕਰਕੇ ਨਾ।
ਤੇ ਜਿਹੜਾ ਉੱਥੇ ਮਤਲਬ ਹੁਣ ਮੰਦਿਰ ਦੀ ਦੇਖ ਰੇਖ ਆ ਜਾਂ ਉੱਥੇ ਬਿਜਲੀ ਦੇ ਬਿੱਲ ਆ, ਉਹ ਕੌਣ ਪੇ ਕਰਦਾ?
ਉਹ ਅਸੀਂ ਦਿੰਨੇ ਆ।
ਆ ਬਿਜਲੀ ਦਾ ਪਿੱਛੇ ਬਿੱਲ ਆਇਆ, ਮੈਂ ਜਮ੍ਹਾਂ ਕਰਾਇਆ, ਉਹਦਾ ਬਿੱਲ ਆਇਆ ਸੀ, ਮੈਨੂੰ ਮੈਸੇਜ ਆਇਆ ਸੀਗਾ ਜੀ।
ਮੰਦਿਰ ਦੇ ਵਿੱਚ QR code ਵੀ ਕੋਈ ਲੱਗਾ ਹੋਇਆ ਜਿਹੜਾ ਕਿ ਹੋਰ ਕਿਸੇ ਦੇ ਨਾਮ ਤੇ, ਉਹ ਕੀ ਹੈ, ਉਹਦੇ ਬਾਰੇ ਦੱਸੋ ਜਰਾ।
ਆ ਮਮਤਾ ਖੋਸਲਾ ਦੇ ਨਾਂ ਤੇ ਲੱਗਾ ਜੀ ਯਾਰ।
ਹਾਂਜੀ, ਇਹ ਮਮਤਾ ਖੋਸਲਾ ਦੇ ਨਾਲ।
ਤੇ ਇਹ ਜਿਹਦੇ ਨਾਂ ਤੇ ਇਹ QR code ਲੱਗਾ, ਇਹਦਾ ਤੁਹਾਡੇ ਨਾਲ ਕੋਈ ਲੈਣਾ ਦੇਣਾ?
ਕੋਈ ਨਹੀਂ ਹੈ।
ਕੋਈ ਮੈਂਬਰ ਨਹੀਂ, ਕੋਈ ਕੁਛ ਨਹੀਂ ਹੈਗੇ ਜੀ। ਇਹਨਾਂ ਦਾ ਘਰ ਵਾਲਾ ਮੈਂਬਰ ਸਾਡੀ ਕਮੇਟੀ ਦਾ ਮੈਂਬਰ ਆ।
ਫਿਰ ਇਹਦਾ ਤੁਸੀਂ ਵਿਰੋਧ ਕੀਤਾ?
ਅਸੀਂ ਉਹਨਾਂ ਨੂੰ ਕਿਹਾ, ਇਸ ਬਾਰੇ।
ਸਰ ਲਾ ਕੇ ਕਾਹਦੇ ਵਾਸਤੇ ਗਏ ਆ ਇਹ?
ਅਕਾਊਂਟ 'ਚ ਪੈਸੇ ਉਹਨਾਂ ਦੇ ਅਕਾਊਂਟ 'ਚ ਪੈਸੇ ਜਾਣ, ਉਹਨਾਂ ਦੇ ਅਕਾਊਂਟ 'ਚ ਪੈਸੇ ਬਾਲਕ ਸੇਵਾ ਵਾਲਾ ਮੇਨ ਅਕਾਊਂਟ ਹੈਗਾ।
ਜਦੋਂ ਵਿਰੋਧ ਕੀਤਾ ਉਦੋਂ ਉਹਨਾਂ ਨੇ ਉਤਾਰ ਲਏ ਆ ਮੰਦਰ ਚੋਂ।
ਖੋਸਲਾ ਪਰਿਵਾਰ ਦਾ ਕੀ ਰੋਲ ਹੈ ਜੀ ਮੰਦਿਰ ਦੇ ਵਿੱਚ?
ਖੋਸਲਾ ਪਰਿਵਾਰ ਦਾ ਕੋਈ ਰੋਲ ਨਹੀਂ।
ਖੋਸਲਾ ਪਰਿਵਾਰ ਦਾ ਜੀ ਮੈਂਬਰ, ਕਮੇਟੀ ਮੈਂਬਰ, ਸਾਡੀ ਕਮੇਟੀ ਦੇ ਮੈਂਬਰ ਆ ਦੋ, ਸਾਡੇ ਨਾਲ ਸ਼ੁਰੂ ਤੋਂ ਹੀ ਮੈਂਬਰ ਆ ਉਹ ਕਮੇਟੀ ਦੇ।
ਕਿੰਨੇ ਟਾਈਮ ਤੋਂ?
ਲੇਕਿਨ ਦੀਪਕ ਖੋਸਲਾ ਕਦੀ ਮੰਦਰ ਨਹੀਂ ਵੜਿਆ ਸੀ, 37 ਸਾਲਾਂ ਕਦੀ ਮੰਦਰ ਨਹੀਂ ਵੜਿਆ, 38 ਸਾਲ।
ਕਦੀ ਸਾਲਾਨਾ ਫੰਕਸ਼ਨਾਂ ਤੇ ਵੀ ਉਹ ਕਦੀ ਪੂਰੇ ਟਾਈਮ ਨਹੀਂ ਆਏ
ਸਾਲਾਨਾ ਫੰਕਸ਼ਨ ਕਦੀ ਦੋਨੇ ਮੀਆਂ ਬੀਬੀ ਕਦੀ ਨਹੀਂ ਆਏ ਸੀਗੇ। ਹਾਲੇ ਉਹਨਾਂ ਦੀ ਮਦਰ ਆਂਦੀ ਸੀ।
ਅੱਜ ਤੱਕ।
ਸਾਡਾ 3 ਸਾਲ ਹੋਏ ਪੰਗਾ ਪਏ ਨੂੰ।
ਕਿਉਂ ਇਦਾਂ ਕਿਉਂ ਮੰਦਰਾਂ ਵਿੱਚ ਕਿਉਂ ਕਬਜ਼ੇ ਕਰਦੇ, ਕੀ ਕਾਰਨ ਹੈ?
ਮੈਂ ਇਹਨਾਂ ਦਾ ਕੰਮ ਹੀ ਇਹ ਹੈ ਜੀ ਹਰ ਪਾਸੇ। ਪੱਕੇ ਰਹਿਣ ਪਹਿਲਾਂ ਇੱਦਾਂ ਇਹਨਾਂ ਨੇ ਕੀਤਾ ਜੀ, ਪੱਕੇ ਰਹਿਣ ਇਹਨਾਂ ਨੂੰ ਕੱਢਿਆ ਬਾਹਰ।
ਹਾਂਜੀ
ਇਹਦੇ ਤੇ ਹੁਣ ਕਾਰਵਾਈ ਤੁਹਾਡੇ ਵੱਲੋਂ ਕੋਈ ਹੋਏਗੀ ਅੱਗੇ, ਕਿਉਂਕਿ ਤੁਹਾਡੇ ਸਾਰਿਆਂ ਫੈਮਿਲੀ ਦੇ ਖਿਲਾਫ ਉਹਨਾਂ ਨੇ ਫੇਸਬੁੱਕ ਤੇ ਪਾਇਆ ਜੋ।
ਹਾਂ, ਪੂਰੀ ਕਰਾਂਗੇ ਕਾਰਵਾਈ, ਪੂਰੀ ਕਰਾਂਗੇ ਹੀ ਕਰਾਂਗੇ।
ਦਰਖਾਸਤ ਵਗੈਰਾ ਦੋਗੇ ਜੀ?
ਹਾਂਜੀ,
ਹਾਂਜੀ ਹਾਂਜੀ, ਜ਼ਰੂਰ ਕਰਾਂਗੇ।
ਪਹਿਲਾਂ ਵੀ ਕੋਈ ਤੁਹਾਡਾ ਦਰਖਾਸਤ ਜਾਂ ਕੋਈ ਪਰਚਾ
ਸਾਡਾ ਪਰਚਾ ਪਹਿਲਾਂ ਹੀ ਸਪਾਨ ਖੋਸਲੇ ਪਰਚਾ ਕਰਾਇਆ ਤੇ ਕੇਸ ਕਰਾਇਆ। ਸਾਡੀ ਮੇਰੀ ਨੂੰਹ ਰਾਣੀ ਉਹਨਾਂ ਨੇ ਹੱਥ ਵਾ ਗਲੋਂ ਫੜਿਆ ਸਾਨੂੰ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।